ਮੈਂ ਮਰ ਜਾਵਾਂ, ਮੇਰੀ ਅਲੱਗ ਪਹਿਚਾਣ ਲਿਖ ਦਿਓ, ਮੇਰੇ ਖੂਨ ਦੇ ਨਾਮ ਨਿਸ਼ਾਨ ਨਾਲ ਹਿੰਦੁਸਤਾਨ ਲਿਖ ਦਿਓ। Ancestral house of Bhagat Singh, ਇਹ ਉਹਨਾਂ ਦਾ ਪੁਸ਼ਤੈਨੀ ਘਰ ਆ, ਜੱਦੀ ਘਰ, ਜਿੱਥੇ ਇੱਥੇ ਰਹਿੰਦੇ ਹੁੰਦੇ ਸੀ। ਮੈਂ ਮਰ ਜਾਵਾਂ, ਮੇਰੀ ਅਲੱਗ ਪਹਿਚਾਣ ਲਿਖ ਦਿਓ, ਮੇਰੇ ਖੂਨ ਦੇ ਨਾਮ ਨਿਸ਼ਾਨ ਨਾਲ ਹਿੰਦੁਸਤਾਨ ਲਿਖ ਦਿਓ। ਤੇ ਅੱਜ ਮੈਂ ਖੜਾ ਸ਼ਹੀਦ ਆਜ਼ਮ Bhagat singh ਦੇ ਜੱਦੀ ਘਰ ਤੇ ਉਹਨਾਂ ਦਾ ਪੈਤਰਾ ਗਾਉਂ ਆ, ਉਹਨਾਂ ਦੇ ਮਾਮੀ ਡੈਡੀ ਰਹਿੰਦੇ ਹੁੰਦੇ ਸੀ। ਤੇ ਸ਼ਹੀਦ ਆਜ਼ਮ Bhagat singh ਜੱਦੀ ਘਰ ਤੇ ਖੁੱਲ੍ਹਣ ਦਾ ਸਮਾਂ ਹੈਗਾ 10 ਤੋਂ 5 ਵਜੇ ਤੇ ਛੁੱਟੀ ਹਰ ਸੋਮਵਾਰ ਤੇ ਗਜਟਡ ਹੁੰਦੀ ਆ। ਤੇ ਇੱਥੇ ਲਿਖਿਆ ਆ, ਇਹ ਹੈਗਾ ਪੁਰਾਤਨ ਸਮਾਰਕ ਬਣਾਇਆ ਸਰਕਾਰ ਵੱਲੋਂ, ਇਹਨੂੰ ਕਿਸੇ ਵੀ ਤਰ੍ਹਾਂ ਦੀ ਹਾਨੀ ਨਾ ਪਹੁੰਚਾਈ ਜਾਵੇ। ਪੁਰਾਣਾ ਬਣਾਇਆ ਸਨ 1891 ਦਾ ਤੇ ਪੁਰਾਣੀਆਂ ਇੱਟਾਂ ਇਮਾਰਤਾਂ ਲੱਗੀਆਂ ਆ, ਉਸੇ ਸਮੇਂ ਦੇ ਪੁਰਾਣੇ ਆ, ਲੱਕੜ ਦੀਆਂ ਬਣੀਆਂ ਹੋਈਆਂ, ਪੁਰਾਣੀ ਇਮਾਰਤ ਆ, ਪੁਰਾਤਨ ਸਮੇਂ ਦਾ ਸਾਰਾ ਉਹੀ। ਤੇ ਲਾਗੇ ਤੁਸੀਂ ਦੇਖੋਗੇ, ਲਾਗੇ ਉੱਚੇ ਉੱਚੇ ਕੋਠੀਆਂ ਬਿਲਡਿੰਗਾਂ ਬਣ ਗਈਆਂ, ਕੀ ਕੁਛ ਬਣ ਗਿਆ ਲਾਗੇ ਆ ਚਾਰ ਚੁਫੇਰੇ, ਪਰ ਆਹ ਪੁਰਾਤਨ ਸਮੇਂ ਦਾ ਉੱਦਾਂ ਦਾ ਉੱਦਾਂ ਹੀ ਬਣਿਆ ਪਿਆ। ਸਰਦਾਰ Bhagat singh ਦਾ ਜੱਦੀ ਘਰ ਉੱਦਾਂ ਦਾ ਉੱਦਾਂ ਹੀ ਬਣਿਆ। ਤੇ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। Ancestral house of Bhagat Singh, ਇਹ ਉਹਨਾਂ ਦਾ ਪੁਸ਼ਤੈਨੀ ਘਰ ਆ, ਜੱਦੀ ਘਰ, ਜਿੱਥੇ ਇੱਥੇ ਰਹਿੰਦੇ ਹੁੰਦੇ ਸੀ। ਬਾਅਦ ਵਿੱਚ ਉਹ Bhagat singh ਹੁਣੀ ਉੱਥੇ ਗਏ, ਪਰ ਉਹਨਾਂ ਦੇ ਮਦਰ ਤੇ ਮੰਮੀ ਡੈਡੀ ਸਾਰੇ ਇੱਥੇ ਰਹੇ, ਪੁਸ਼ਤੈਨੀ ਘਰ ਹੀ ਇਹ। ਸਭ ਤੋਂ ਪਹਿਲਾਂ ਦਿਖਾਉਂਦੇ ਤੁਹਾਨੂੰ ਆਹ ਖੂਹੀ, ਜਿਹੜੀ ਕਿ ਪੁਰਾਣੇ ਸਮੇਂ ਦੀ ਬਣਾਈ ਆ। ਤੇ ਇੱਥੇ ਹੀ ਉਹਨਾਂ ਦੇ ਮੰਮੀ ਡੈਡੀ ਖਾਣ ਪੀਣ ਲਈ ਕੁਛ ਵੀ ਬਣਾਉਣਾ, ਇੱਥੋਂ ਪਾਣੀ ਕੱਢਦੇ ਹੁੰਦੇ, ਇੱਥੋਂ ਹੀ ਚੱਲਦੀ ਹੁੰਦੀ ਆ। ਤੇ ਫਿਲਹਾਲ ਸੁਰੱਖਿਆ ਦੇ ਮੱਦੇਨਜ਼ਰ ਰੱਖਦੇ ਹੋਏ ਇਹਨੂੰ ਬੰਦ ਕਰ ਦਿੱਤਾ ਗਿਆ ਤਾਂ ਕਿ ਕਿਸੇ ਨੂੰ ਵੀ ਹਾਨੀ ਨਾ ਪਹੁੰਚੇ, ਕੋਈ ਬੱਚਾ ਇਹਦੇ ਵਿੱਚ ਆ ਕੇ ਡਿੱਗੇ ਨਾ ਕੋਈ ਵੀ, ਇਹਨੂੰ ਬੰਦ ਕਰ ਦਿੱਤਾ ਗਿਆ ਸੁਰੱਖਿਆ ਵਾਸਤੇ। ਤੇ ਸਟਾਰਟਿੰਗ ਇਹਦੀ ਇੱਥੋਂ ਹੁੰਦੀ ਆ। ਇੱਧਰ ਚੱਲਦੇ ਆ ਤਾਂ ਨੂੰ, ਕਿੱਥੋਂ ਤੱਕ ਜਾਂਦੇ ਆ ਇੱਧਰ। ਤੇ ਇੱਧਰ ਬੂਹਾ ਬੰਦ ਆ ਫਿਲਹਾਲ, ਥੱਲੇ ਚੱਲਦੇ ਆ। ਆਹ ਆ ਜਾਂਦਾ ਪਹਿਲਾ ਦਰਵਾਜ਼ਾ, ਤਾਲਾ ਲੱਗਾ ਆ। ਤੇ ਇਹਦੇ ਅੰਦਰ ਤੁਹਾਨੂੰ ਦੇਖਣ ਨੂੰ ਮਿਲੂਗੀ ਚਾਰਪਾਈ। ਆਹ ਚਾਰਪਾਈ ਵੇਖ ਕੇ ਇੱਕ ਤਸਵੀਰ ਯਾਦ ਆ ਜਾਂਦੀ ਆ, ਜਿਹੜੇ ਕਿ ਸ਼ਹੀਦ ਭਗਤ singh ਜੰਜੀਰਾਂ ਨਾਲ ਬੱਝੇ ਹੁੰਦੇ ਆ। ਉਦੋਂ ਤੇ ਆਹ ਕਰਦੇ ਹੁੰਦੇ ਸੀ, ਹੁਣ ਤੇ ਥੰਮੀਆਂ ਬਣਾ ਦਿੰਦੇ ਆ, ਉਹ ਲਾ ਦਿੰਦੇ ਆ ਵੱਡੇ ਵੱਡੇ ਸੀਮੈਂਟ ਨਾਲ। ਤੇ ਹੁਣ ਉਦੋਂ ਦੀਆਂ ਪੁਰਾਣੇ ਦੇ ਆ ਨਿਕਲਣ ਵੀ ਡਈ ਆ ਵਿੱਚੋਂ, ਉਦੋਂ ਦੇ ਚੀਕਣੀ ਜਿਹੀ ਨਾਲ ਬਣਾਉਂਦੇ ਸੀ, ਪੁਰਾਣੇ ਸਮੇਂ ਦਾ ਬਣਿਆ ਹੋਇਆ। ਉਸ ਤੋਂ ਬਾਅਦ ਤੁਹਾਨੂੰ ਦੇਖਣ ਨੂੰ ਮਿਲਦੀ ਚੱਕੀ, ਜਿਹੜੀ ਕਿ ਪੁਰਾਣੇ ਸਮੇਂ 'ਚ ਇੱਦਾਂ ਹੀ ਆਟਾ ਪੀਹਦੇ ਨੇ, ਦਾਲਾਂ ਦੂਲਾਂ। ਘਰ ਦੀਆਂ ਔਰਤਾਂ ਸਵੇਰੇ 4 ਵਜੇ ਉੱਠ ਕੇ ਤੇ ਘਰ ਦੇ ਲਈ ਖਾਣਾ ਬਣਾਉਂਦੀ ਤੇ ਆਟਾ ਪੀਹਦੀਆਂ ਤੇ ਸਵੇਰੇ ਟਾਈਮ ਨਾਲ ਉੱਠ ਕੇ ਇੱਥੋਂ ਬਣਾਉਂਦੇ ਆ ਰੋਟੀ ਪਾਣੀ, ਸਾਰਾ ਕੁਝ ਇੱਥੇ ਹੀ ਬਣਦਾ ਸੀ। ਚੱਕੀ ਪੁਰਾਣੇ ਸਮੇਂ ਦੀ ਬਣਾਈ ਗਈ। ਤੇ ਅੱਜ ਦੇ ਸਮੇਂ ਦੇ ਚੁੱਲ੍ਹੇ ਵੀ ਬਣਾਏ ਆ ਪੁਰਾਣੇ ਸਮੇਂ ਨੂੰ ਮੱਦੇ ਰੱਖਦੇ ਹੈ, ਫਿਲਹਾਲ ਇਹ ਅੱਜ ਦੇ ਟਾਈਮ ਦੇ ਵੀ ਆ। ਤੇ ਪੁਰਾਣੇ ਸਮੇਂ 'ਚ ਮਤਲਬ ਇੱਥੇ ਰੋਟੀ ਪੱਕਦੀ, ਇੱਥੇ ਸਾਰਾ ਕੁਝ ਹੁੰਦਾ ਸੀ। ਤੇ ਆਹ ਪੁਰਾਣੇ ਪਿੱਤਲ ਦੇ ਭਾਂਡੇ ਸਾਰੇ ਪੁਰਾਣੇ ਰੱਖੇ ਹੋਏ, ਗਲਾਸ। ਯਾਰ ਪੁਰਾਣੇ ਭਾਂਡਿਆਂ 'ਚ ਖਾਣ ਪੀਣ ਦਾ ਨਜ਼ਾਰਾ ਵੱਖਰਾ ਹੁੰਦਾ ਤੇ ਕੋਈ ਬਿਮਾਰੀਆਂ ਵੀ ਨਹੀਂ ਹੁੰਦੀਆਂ ਉਦੋਂ। ਆਹ ਜਿਹੜੀ ਤੁਸੀਂ ਪ੍ਰੈਸ ਵੇਖਣ ਦੇ ਕੋਇਲੇ ਨਾਲ ਚੱਲਦੀ ਆ। ਤੇ ਆਹ ਪੱਖਾ, ਲਾਈਟ, ਪੁਰਾਣਾ ਸਮਾਨ ਤੁਸੀਂ ਦੇਖ ਸਕਦੇ ਹੋ, ਪ੍ਰੈਸ, ਪੱਖਾ, ਮਤਲਬ ਸਾਰਾ ਪੁਰਾਣਾ ਸਮਾਂ। ਤੱਕੜੀ ਪਈ ਆ ਜੋਖਣ ਵਾਲੀ, ਜਿੰਨਾ ਜੋਖਦੇ ਹੁੰਦੇ ਸੀ, ਵੱਟੇ ਪਏ ਆ, ਸਾਰੇ ਬਕਸੇ ਪਏ ਆ। ਪੁਰਾਣੇ ਸੁੱਚ ਵੀ ਲੱਗੇ ਜਿਹੜੇ ਕਿ ਉਦੋਂ ਦੇ ਸਮੇਂ ਦੇ, ਇਦਾਂ ਪੱਖਾ ਚੱਲਦਾ ਇਦਾਂ। ਹੁਣ ਤੇ ਡਿਜੀਟਲ ਨਵੇਂ ਆ ਗਏ ਨੇ। ਤੇ ਆਹ Bhagat singh ਹੋਣਾਂ ਦੀ ਤਸਵੀਰ, ਸ਼ਹੀਦ ਆਜ਼ਮ, ਇਹਨਾਂ ਕਰਕੇ ਅੱਜ ਇੰਨਾ ਵਧੀਆ ਆਜ਼ਾਦੀ ਮਿਲੀ ਸਾਨੂੰ ਅੰਗਰੇਜ਼ਾਂ ਤੋਂ। ਸ਼ਹੀਦ ਆਜ਼ਮ Bhagat singh ਦੀ ਤਸਵੀਰ। ਇੱਧਰ ਵੀ ਤੁਸੀਂ ਦੇਖੋਗੇ ਤੇ ਪੁਰਾਣੇ ਭਾਂਡੇ ਪਏ, ਪੁਰਾਣੀਆਂ ਪਰਾਤਾਂ, ਇਹ 'ਚ ਹੀ ਆਟਾ ਗੁੰਨਣਾ, ਇਹ 'ਚ ਹੀ ਸਾਰਾ ਕੁਝ ਕਰਨਾ। ਆਹ ਡੋਲੂ ਤੁਸੀਂ ਸਾਰੇ ਦੇਖੋ, ਪੁਰਾਣੇ ਇੰਨੇ ਕੁ ਵਧੀਆ ਭਾਂਡੇ ਹੁੰਦੇ ਸੀ ਨਾ, ਮਤਲਬ ਚੀਜ਼ ਵੀ ਸਵਾਦ ਬਣਦੀ ਸੀ ਤੇ ਵਧੀਆ ਬਣਦੀ ਸੀ। ਪੁਰਾਣਾ ਤੁਸੀਂ ਵੇਖ ਸਕਦੇ ਪਤੀਲੇ, ਘੜੇ, ਸਾਰਾ ਕੁਝ ਇੱਥੇ ਹੈਗਾ। ਤੇ ਪੁਰਾਣੇ ਤੁਸੀਂ ਦੇਖੋਗੇ ਆਹ ਲੱਕੜ ਦੀ ਬਣੀ ਹੋਈ ਆ, ਅੱਜ ਵੀ ਇਹ ਲੱਕੜ ਨਾਲ ਹੀ ਬਣੀਆਂ ਹੋਈਆਂ। ਆਹ ਦੇਖੋ ਤੁਸੀਂ ਛੱਤਾਂ, ਕੋਈ ਚੇਂਜ ਨਹੀਂ, ਪੁਰਾਤਨ ਸਮੇਂ ਦਾ ਪੁਰਾਣੀਆਂ ਕੰਧਾਂ। ਆਹ ਆ ਗਿਆ ਬਰਾਂਡਾ, ਤੇ ਜਿੱਦਾਂ ਸਾਡੇ ਘਰਾਂ 'ਚ ਬਰਾਂਡਾ ਹੁੰਦਾ, ਬਰਾਂਡਾ ਆ ਗਿਆ। ਵਾਹਵਾ ਖੁੱਲ੍ਹਾ ਸੀ ਘਰ। ਇੱਥੇ ਉਹਨਾਂ ਦੇ ਮੰਮੀ ਡੈਡੀ ਰਹਿੰਦੇ ਹੁੰਦੇ ਸੀ ਸ਼ਹੀਦ ਭਗਤ ਸਿੰਘ ਆਜ਼ਮ ਦੇ। ਤੇ ਆਹ ਖਿੜਕੀ ਤੇ ਲੱਗਾ, ਇਹਨੂੰ ਪੱਕਾ ਕਰ ਦਿੱਤਾ ਗਿਆ। ਇਹ ਲਾਗੇ ਆਸੇ-ਪਾਸੇ ਘਰ ਬਣ ਗਏ, ਕੋਠੀਆਂ ਬਣ ਗਈਆਂ ਉੱਚੀਆਂ ਉੱਚੀਆਂ, ਤੇ ਇਹ ਉੱਦਾਂ ਦਾ ਉੱਦਾਂ ਹੀ ਬਣਿਆ ਪਿਆ ਵਾ। ਤੇ ਇੱਥੇ ਸਹੂਲਤ ਵੀ ਹੈਗੀ ਪਾਣੀ ਨੂੰ, ਪੀਣ ਨੂੰ ਵੀ ਠੰਡਾ ਪਾਣੀ ਮਿਲਦਾ ਇੱਥੇ। ਬਹੁਤ ਘੱਟ ਜਣਿਆਂ ਨੂੰ ਇਹ ਗੱਲ ਪਤਾ ਹੋਣੀ ਆ ਕਿ ਸਰਦਾਰ Bhagat singh ਇਹਦਾ ਇਹ ਪੈਤਰਾ ਪਿੰਡ ਹੈਗਾ ਵਾ, ਤੇ ਉਹਨਾਂ ਮਾਤਾ ਪਿਤਾ ਇੱਥੇ ਰਹਿੰਦੇ ਸੀ। ਤੇ ਜਦੋਂ ਵੰਡ ਹੋਈ ਉਸ ਤੋਂ ਬਾਅਦ ਵੀ ਇੱਥੇ ਆ ਕੇ ਉਹਨਾਂ ਮਾਤਾ ਪਿਤਾ ਰਹੇ ਆ। ਤੇ ਉਹਨਾਂ ਦਾ ਇਹ ਮੰਮੀ ਡੈਡੀ ਦਾ ਜਿਹੜਾ ਉਹਨਾਂ ਦਾ ਪਰਿਵਾਰ ਇੱਕ ਸਮਾਜਿਕ ਸਿੱਖ ਪਰਿਵਾਰ ਸੀ। ਤੇ ਉਹਨਾਂ ਦਾ ਜਿਹੜਾ ਜਨਮ ਆ 27 ਸਤੰਬਰ 1907 ਨੂੰ ਲਾਇਲਪੁਰ, ਜ਼ਿਲ੍ਹਾ ਬੰਗਾ ਵਿੱਚ ਹੋਇਆ, ਜਿਹੜਾ ਕਿ ਹੁਣ ਪਾਕਿਸਤਾਨ ਵਿੱਚ ਆ। Khatkar kalan ਦੇ ਇੱਕ ਪਿੰਡ ਇੱਥੇ ਵੀ ਹੈਗਾ 1 ਕਿਲੋਮੀਟਰ ਦੂਰ ਬੰਗਾ। ਇਸ ਲਈ ਉਹਨਾਂ ਦਾ ਜਨਮ ਜਿਹੜਾ ਹੈ ਪਾਕਿਸਤਾਨ ਵਿੱਚ ਲਾਹੌਰ ਦੇ ਲਾਗੇ ਹੋਇਆ ਬੰਗਾ ਸ਼ਹਿਰ, ਤੇ ਉੱਥੇ ਉਹਨਾਂ ਨੂੰ ਫਾਂਸੀ ਦਿੱਤੀ ਗਈ ਲਾਹੌਰ ਜੇਲ੍ਹ ਵਿੱਚ। ਜਦੋਂ ਤੁਸੀਂ ਬਾਹਰ ਵੱਲ ਆਓਗੇ, ਇੱਧਰ ਲਾਗੇ ਪਾਰਕ ਵੀ ਬਣੀ ਹੋਈ ਆ ਬਹੁਤ ਸੋਹਣੀ, ਤੇ ਇੱਥੇ ਚਾਰ ਪਿੱਲਰ ਲੱਗੇ ਹੋਏ ਆ ਤੇ ਬਹੁਤ ਸੁੰਦਰ ਪਾਰਕ ਬਣੀ ਇੱਥੇ ਬਹਿਣ ਖਲੋਣ ਨੂੰ। ਤੇ ਕਿਹਾ ਇਹ ਵੀ ਜਾਂਦਾ ਕਿ ਜਦੋਂ ਆਪਣੇ ਸੀਐਮ ਭਗਵੰਤ ਮਾਨ ਜੀ ਨੇ ਸਹੁੰ ਇੱਥੇ ਚੁੱਕੀ ਸੀ, ਜਿਹੜੀ ਕਿ ਪਹਿਲਾਂ ਕਦੇ ਨਹੀਂ ਇੱਥੇ ਹੋਇਆ, ਫਸਟ ਟਾਈਮ ਪਹਿਲੀ ਵਾਰ ਉਹਨਾਂ ਨੇ ਸਹੁੰ ਚੁੱਕੀ। ਕਿੱਡੀ ਵੱਡੀ ਗੱਲ ਇੱਥੇ ਸ਼ਹੀਦ ਸਰਦਾਰ Bhagat singh ਜੀ ਦੇ ਹਾਊਸ ਲਾਗੇ ਇੱਥੇ ਉਹਨਾਂ ਨੇ ਸਹੁੰ ਚੁੱਕੀ ਸੀ। ਵਿਊ ਕਿੰਨਾ ਸ਼ਾਨਦਾਰ ਆਉਂਦਿਆ ਤੇ ਚੈੱਕ ਕਰ ਸਕਦੇ। ਤੇ ਇਹ ਉਹਨਾਂ ਦਾ ਜੱਦੀ ਘਰ ਉੱਦਾਂ ਦਾ ਉੱਦਾਂ ਹੀ ਆ। ਇਹ ਸੀ ਜਾਣਕਾਰੀ, ਜੇ ਵਧੀਆ ਲੱਗੀ ਇਹ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸੋ ਹੁਣ ਮਿਲਦੇ ਆ ਨੈਕਸਟ ਘੈਂਟ ਵਲੋਗ ਤੱਕ ਲਈ till take care, bye bye.